ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸਰਸਾ, ਤਹਿਸੀਲ ਡੱਬਵਾਲੀ ਦੇ ਪਿੰਡ ਮਸੀਤਾਂ ਦੇ ਵਿੱਚ। ਤੇ ਪਿੰਡ ਮਸੀਤਾਂ ਦੇ ਵਿੱਚ ਦੋਸਤੋ ਤੁਹਾਨੂੰ ਬਹੁਤ ਪੁਰਾਣਾ ਘਰ ਦਿਖਾਵਾਂਗੇ। ਦੋਸਤੋ, ਇਹ ਜਿਹੜਾ ਸਾਹਮਣੇ ਘਰ ਦਿਖਾਈ ਦੇ ਰਿਹਾ ਹੈ, ਇਹ ਦੇਖਣ ਤੋਂ ਹੀ ਤੁਹਾਨੂੰ ਅੰਦਾਜ਼ਾ ਹੋ ਗਿਆ ਹੋਣਾ ਕਿ ਕਿੰਨਾ ਕੁ ਪੁਰਾਣਾ ਘਰ ਆ। ਇਸ ਦਾ ਜਿਹੜਾ ਇਹ ਦਰਵਾਜ਼ਾ ਲੱਗਿਆ ਹੋਇਆ ਹੈ, ਇਹ ਵੀ ਬਹੁਤ ਪੁਰਾਣਾ। ਤੇ ਇਸ ਘਰ ਦੇ ਚਲੋ ਅੰਦਰ ਚੱਲਦੇ ਹਾਂ ਤੇ ਦੇਖਦੇ ਹਾਂ ਕਿ ਕਿਹੜੇ ਸੰਨ ਦਾ ਬਣਿਆ ਹੋਇਆ ਹੈ। ਸਾਹਮਣੇ ਖੜਾ ਹੋਇਆ ਦੋਸਤੋ 335 ਸਕਾਟ ਟਰੈਕਟਰ, ਤੇ ਇਹ ਇਸ ਦੇ ਬਿਲਕੁਲ ਨਾਲ ਦੇ ਉਸੇ ਸਮੇਂ ਦੇ ਹੀ ਦਰਵਾਜ਼ਾ ਹੈ ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਹ ਪੂਰਾ ਘਰ ਤੁਹਾਨੂੰ ਦਿਖਾਵਾਂਗੇ ਤੇ ਪੂਰੇ ਦਾ ਪੂਰਾ ਘਰ ਹੀ ਪੁਰਾਣਾ ਹੈ, ਕੁਝ ਵੀ ਇਹਦੇ ਵਿੱਚ ਜਿਹੜਾ ਉਹ ਬਦਲਿਆ ਨਹੀਂ ਗਿਆ। ਇਹਦੇ ਵਿੱਚ ਇਹ ਜਿਹੜਾ ਸਕਾਟ ਟਰੈਕਟਰ ਦੇਖ ਰਹੇ ਹੋ 335, ਇਹ ਵੀ ਦੋਸਤੋ 1969 ਮਾਡਲ ਆ ਤੇ ਪੁਲੀ ਦੇ ਨਾਲ ਸਟਾਰਟ ਹੁੰਦਾ ਹੈ। ਸਾਹਮਣੇ ਤੁਸੀਂ ਦੇਖ ਰਹੇ ਹੋ ਕਿ ਇਹਦੇ ਵਿੱਚ ਪੁਲੀ ਵੀ ਪਈ ਹੋਈ ਆ। ਇਸ ਘਰ ਦੀਆਂ ਜਿੰਨੀਆਂ ਛੱਤਾਂ ਨੇ ਉਹ ਵੀ ਸਾਰੀਆਂ ਪੁਰਾਣੀਆਂ ਨੇ। ਜਿਹੜੀ ਸ਼ਤੀਰ ਹੁੰਦੇ ਸੀ, ਸ਼ਤੀਰਾਂ ਦੀ ਤੇ ਟੈਲ ਬੱਤੇ ਦੀ ਇਹ ਦੋਸਤੋ ਛੱਤ ਆ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਸ ਘਰ ਦੇ ਵਿੱਚ ਜਿੰਨਾ ਕੁਝ ਵੀ ਤੁਹਾਨੂੰ ਦਿਖਾਵਾਂਗੇ ਉਹ ਸਾਰਾ ਟੋਟਲੀ ਪੁਰਾਣਾ ਹੈ। ਸਾਹਮਣੇ 20/8/1917 ਆਪਾਂ ਇਹ ਤਰੀਕ ਦੇਖ ਰਹੇ ਹਾਂ। 20/8/1917 ਨੂੰ ਇਹ ਘਰ ਸਰਦਾਰ ਕਰਤਾਰ ਸਿੰਘ ਜੀ ਦਲੇਹ ਨੰਬਰਦਾਰ, ਉਹਨਾਂ ਨੇ ਘਰ ਬਣਾਇਆ ਸੀ ਤੇ ਉਸੇ ਸਮੇਂ ਦੀ ਜਿਹੜੀ ਇਹਦੇ ਉੱਪਰ ਇਹ 1917 ਦੀ ਤਰੀਕ ਲਿਖੀ ਹੋਈ ਆ। ਇਸ ਦੇ ਵਿੱਚ ਟੋਟਲ ਜਿਹੜੇ ਉਹ ਤਿੰਨ ਕਮਰੇ ਨੇ ਤੇ ਉੱਪਰ ਇੱਕ ਚੁਬਾਰਾ ਹੈ। ਇਹ ਵਿਚਾਲੇ ਪੌੜੀ ਚੜ੍ਹਦੀ ਆ। ਦੋਸਤੋ, ਅੰਦਰਲੇ ਪਾਸੇ ਤੋਂ ਜਿਹੜੇ ਕਮਰੇ ਆ ਉਹ ਵੀ ਤੁਹਾਨੂੰ ਦਿਖਾਉਣੇ ਆ। ਇਹ ਪੁਰਾਣੀਆਂ ਜਿਸ ਤਰ੍ਹਾਂ ਖਿੜਕੀਆਂ, ਦਰਵਾਜ਼ੇ ਇਸ ਦੇ, ਇਹ ਸਾਹਮਣੇ ਆਲੇ ਬਣੇ ਹੋਏ ਆ ਜਿਨ੍ਹਾਂ ਦੇ ਵਿੱਚ ਲੋਕ ਪਹਿਲਾਂ ਦੀਵੇ ਰੱਖਿਆ ਕਰਦੇ ਸੀ। ਇਹ ਅੰਦਰਲੇ ਪਾਸੇ ਤੋਂ ਦੋਸਤੋ ਤੁਹਾਨੂੰ ਇਹ ਕਮਰਾ ਜਿਹੜਾ ਦਿਖਾ ਰਹੇ ਆ, ਇਸ ਦੇ ਵਿੱਚ ਜਿਹੜੀਆਂ ਅਲਮਾਰੀਆਂ ਬਣੀਆਂ ਹੋਈਆਂ। ਇਸ ਕਮਰੇ ਦੀ ਵੀ ਛੱਤ ਆਪਾਂ ਦੇਖ ਰਹੇ ਆ, ਇਹ ਵੀ ਪੁਰਾਣੀ ਛੱਤ ਆ ਉਸੇ ਸਮੇਂ ਦੀ ਜਦੋਂ ਇਹ ਮਕਾਨ ਬਣ ਕੇ ਤਿਆਰ ਹੋਇਆ। ਦੱਸਦੇ ਆ ਕਿ ਪਿੰਡ ਮਸੀਤਾਂ ਦੇ ਵਿੱਚ ਇਹ ਕਿਸੇ ਸਮੇਂ ਸਭ ਤੋਂ ਉੱਚਾ ਜਿਹੜਾ ਘਰ ਇਹੀ ਹੁੰਦਾ ਸੀ। ਇਹ ਉੱਪਰਲੇ ਪਾਸੇ ਪੌੜੀ ਚੜ੍ਹਦੀ ਆ, ਆਪਾਂ ਉੱਪਰਲੇ ਪਾਸੇ ਚੱਲ ਕੇ ਚੁਬਾਰਾ ਵੀ ਤੁਹਾਨੂੰ ਦਿਖਾਵਾਂਗੇ। ਚੁਬਾਰਾ ਵੀ ਬਹੁਤ ਵਧੀਆ ਹਾਲਤ ਦੇ ਵਿੱਚ ਆ। ਤੇ ਦੋਸਤੋ, ਅੱਜ ਕੱਲ੍ਹ ਜਿੱਥੇ ਕੋਠੀਆਂ ਦਾ ਟ੍ਰੈਂਡ ਆ ਗਿਆ, ਲੋਕਾਂ ਨੇ ਜਿਹੜੇ ਆਪਦੇ ਪੁਰਾਣੇ ਘਰ ਢਾਹ ਕੇ ਕੋਠੀਆਂ ਪਾ ਲਈਆਂ, ਪਰ ਇਹ ਪਰਿਵਾਰ ਨੇ ਅੱਜ ਵੀ ਇਸ ਘਰ ਨੂੰ ਸਾਂਭਿਆ ਹੋਇਆ। ਇਹ ਆਪਾਂ ਚੁਬਾਰਾ ਤੁਹਾਨੂੰ ਅੰਦਰਲੇ ਪਾਸੇ ਤੋਂ ਦਿਖਾ ਰਹੇ ਹਾਂ। ਚੁਬਾਰੇ ਦੀ ਵੀ ਜਿਹੜੀ ਛੱਤ ਆ ਉਹ ਵੀ ਪੁਰਾਣੀ ਆ ਤੇ ਇਸ ਦੇ ਵਿੱਚ ਆ ਪਿਛਲੇ ਪਾਸੇ ਜਿਹੜੀਆਂ ਅਲਮਾਰੀਆਂ ਬਣੀਆਂ ਹੋਈਆਂ ਤੇ ਦੋ ਇਸ ਦੇ ਮੇਨ ਜਿਹੜਾ ਦਰਵਾਜ਼ਾ ਉਸ ਦੇ ਨਾਲ ਸਾਹਮਣੇ ਵਾਲੇ ਪਾਸੇ ਉਹ ਬਾਰੀਆਂ ਨੇ।
ਬਹੁਤ ਖੂਬਸੂਰਤ ਦੋਸਤੋ ਇਹ ਜਿਹੜਾ ਘਰ ਆ, ਤੇ ਇਹ ਹੁਣ ਵੀ ਗਰਮੀ ਦੇ ਵਿੱਚ ਅੰਦਰੋਂ ਜਾਈਏ ਤਾਂ ਠੰਡਕ ਮਹਿਸੂਸ ਹੁੰਦੀ ਆ। ਦੱਸਦੇ ਆ ਕਿ ਕੋਈ ਸਮਾਂ ਸੀ ਕਿ ਜਦੋਂ ਲੋਕ ਇਸ ਘਰ ਦੇ ਵਿੱਚ ਲਿਆ ਕੇ, ਕੋਈ ਕਾਰ ਵਗੈਰਾ ਸਟਾਰਟ ਨਹੀਂ ਸੀ ਹੁੰਦੀ ਜਾਂ ਟਰੈਕਟਰ ਸਟਾਰਟ ਨਹੀਂ ਸੀ ਹੁੰਦਾ, ਤਾਂ ਇਸ ਘਰ 'ਚ ਲਿਆ ਕੇ ਖਿਲਾਰ ਲੈਂਦੇ ਸੀ ਤੇ ਢਲਾਣ ਤੋਂ ਧੱਕਾ ਲਾਉਣ ਦੀ ਲੋੜ ਨਹੀਂ ਸੀ ਪੈਂਦੀ। ਇੰਨਾ ਇਹ ਪਿੰਡ ਦੇ ਵਿੱਚ ਜਿਹੜਾ ਘਰ ਆ ਉੱਚਾ ਹੁੰਦਾ ਸੀ। ਦੋਸਤੋ, ਸਮਾਂ ਬਦਲਦਾ ਜਾਂਦਾ ਹੈ ਤੇ ਸਮੇਂ ਦੇ ਨਾਲ ਨਾਲ ਆ ਜਿਹੜਾ ਚੀਜ਼ਾਂ ਉਹ ਵੀ ਬਦਲਣੀਆਂ ਤੈਅ ਹੁੰਦੀਆਂ ਨੇ, ਪਰ ਕੁਝ ਕੁ ਚੀਜ਼ਾਂ ਜਿਹੜੀਆਂ ਪੁਰਾਣੀਆਂ ਜਦੋਂ ਕਿਤੇ ਦੇਖਣ ਨੂੰ ਮਿਲਦੀਆਂ ਨੇ ਤਾਂ ਉਹ ਬੰਦਾ ਦੇਖ ਕੇ ਵੀ ਮਨ ਨੂੰ ਸਕੂਨ ਮਿਲਦਾ। ਦੋਸਤੋ, ਅੰਦਾਜ਼ਾ ਲਾਈਏ ਤਾਂ ਜਦੋਂ ਇਹ 1917 ਦੇ ਵਿੱਚ ਬਣਿਆ ਹੋਵੇਗਾ ਤਾਂ ਆਸੇ-ਪਾਸੇ ਦੇ ਜਿਹੜੇ ਪਿੰਡ ਦੇ ਵਿੱਚ ਆ ਇਸ ਘਰ ਦੀ ਕਿੰਨੀ ਟੌਰ ਹੋਵੇਗੀ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਤਾਂ ਆਮ ਲੋਕਾਂ ਦੇ ਜਿਹੜੇ ਘਰ ਸੀ ਉਹ ਕੱਚੇ ਹੁੰਦੇ ਸੀ। ਇਹ ਘਰ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਰਦਾਰ ਕਰਤਾਰ ਸਿੰਘ ਜੀ ਨੰਬਰਦਾਰ, ਉਹਨਾਂ ਨੇ ਬਣਾਇਆ ਤੇ ਉਸ ਤੋਂ ਬਾਅਦ ਉਹਨਾਂ ਦੇ ਸਪੁੱਤਰ ਬਲੌਰ ਸਿੰਘ ਦਲੇਹ, ਉਹਨਾਂ ਦੇ ਹਿੱਸੇ ਆਇਆ। ਦੋਸਤੋ, ਤੁਹਾਨੂੰ ਇਹ ਪੁਰਾਣਾ ਘਰ ਕਿਵੇਂ ਲੱਗਿਆ, ਕਮੈਂਟ ਜ਼ਰੂਰ ਕਰਿਆ ਜੇ। ਵੀਡੀਓ ਨੂੰ ਵੱਧ ਤੋਂ ਵੱਧ ਸੱਜਣਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ। ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਹਰ ਰੋਜ਼ ਦੇਖਣ ਨੂੰ ਨਹੀਂ ਮਿਲਦੀਆਂ ਤੇ ਸਾਡੀ ਕੋਸ਼ਿਸ਼ ਹੁੰਦੀ ਆ ਕਿ ਅਸੀਂ ਪੁਰਾਣੀਆਂ ਚੀਜ਼ਾਂ ਨੂੰ ਕਵਰ ਕਰਕੇ ਤੁਹਾਡੇ ਨਾਲ ਸਾਂਝਾ ਕਰੀਏ। ਮਿਲਦੇ ਹਾਂ ਦੋਸਤੋ ਨਵੀਂ ਵੀਡੀਓ ਦੇ ਨਾਲ, ਤਦ ਤੱਕ ਤੁਸੀਂ ਇਸ ਵੀਡੀਓ ਦਾ ਆਨੰਦ ਮਾਣੋ। ਧੰਨਵਾਦ।